ਕੀ ਗੱਲ ਹੋਈ?
ਮੇਰਾ ਨਾਮ ਰਾਹੁਲ ਸ਼ਰਮਾ ਹੈ, ਮੈਂ ਇਹਨਾਂ ਦਾ ਗੁਆਂਢੀ ਹਾਂ ਸਾਹਮਣੇ ਜੀ। ਤੇ ਚਿਮਨੀ ਤੋਂ ਅੱਗ ਲੱਗੀ ਜੇ, ਇਹ ਮੈਂ ਸਪਾਰਕ ਹੋਈ ਹੈ, ਕੀ ਹੋਇਆ ਜੇ? ਤੇ ਫਿਰ ਫਾਇਰ ਬ੍ਰਿਗੇਡ ਨੂੰ ਵਾਹਵਾ ਫੋਨ ਕੀਤੇ ਆ, ਪਰ ਰਾਹਾਂ ਵਿੱਚ ਤਾਰਾਂ ਹੋਣ ਦੇ ਕਾਰਨ ਇਹਨਾਂ ਨੂੰ ਆਉਣ 'ਚ ਮੁਸ਼ਕਲ ਬੜੀ ਆਈ ਹੈ ਤੇ ਇਹ ਘੁੰਮ ਕੇ ਕਿਤੋਂ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਆਪਣਾ ਕਰਕੇ ਪਹੁੰਚੇ ਆ, ਪਰ ਇਹਨਾਂ ਨੂੰ ਆਉਂਦੇ ਆਉਂਦੇ ਦੋ ਸਵਾ ਦੋ ਘੰਟੇ ਲੱਗ ਗਏ, ਜਿਸ ਕਾਰਨ ਕਿ ਅੱਗ ਨੇ ਆਪਣਾ ਰੂਪ ਪੂਰਾ ਲੈ ਲਿਆ ਸੀ ਤੇ ਕੰਟਰੋਲ ਤੋਂ ਬਾਹਰ ਸੀ ਸਾਡੇ।
ਹਾਂ, ਨਹੀਂ ਤੇ
ਤੁਹਾਨੂੰ ਸਾਰਾ ਘਰ ਸੜ ਕੇ ਸੁਆਹ ਹੋ ਗਿਆ?
ਹਾਂ,
ਹਾਂਜੀ ਹਾਂਜੀ, ਘਰ ਸੜ ਕੇ ਸੁਆਹ ਹੋ ਗਿਆ ਜੀ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖ ਲਓ, ਬਹੁਤ ਬੁਰਾ ਹਾਲ ਹੋਇਆ ਜੀ ਇਹ ਤੇ। ਇਹ ਤਾਂ ਬਹੁਤ ਮੰਦਭਾਗੀ ਭਾਗੀ ਘਟਨਾ, ਦੇਖੋ ਸਾਰਾ ਹੀ ਇਹ ਮਕਾਨ ਹੀ ਖਤਮ ਹੋ ਗਿਆ ਜੀ, ਕੀ ਰਹਿ ਗਿਆ ਪੱਲੇ ਜੀ।
ਅੱਜ ਬੱਚੇ ਕੁਛ ਨਹੀਂ ਸਰ। ਸਾਰਾ ਫਾਇਰ
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਜੀ, ਸਾਰੀਆਂ ਚੀ- ਚੀ- ਚੀਜ਼ਾਂ ਨੇ ਅਵੇਲੇਬਲ ਕਰਾਉਣ, ਪ- ਜਦੋਂ ਪਰਮਾਤਮਾ ਵੱਲੋਂ ਲੋੜ ਨਾ ਪਾਵੇ, ਉਹ ਪੈਂਦੀ ਹੈ, ਪਹੁੰਚਦੇ ਹੀ ਨਹੀਂ। ਹੁਣ ਇਹਨਾਂ ਨੂੰ ਵੀ ਕੀ ਕਰੀਏ?
ਨਾ ਟਾਈਮਲੀ ਤੇ ਟਾਈਮਲੀ ਤੇ ਆ ਜਾਣ ਨਾ।
ਇਹ ਕਹਿੰਦੇ ਜੀ ਤਾਰਾਂ ਵਾ- ਆਉਂਦੀਆਂ, ਤਾਰਾਂ ਤੇ ਕਾਰਾਂ ਹਰ ਗਲੀ ਦੇ ਹਰ ਚੌਂਕ 'ਚ ਹੈਗੀਆਂ, ਜਿਹੜੀ ਐਂਬੂਲੈਂਸ ਦੀ ਲੋੜ ਪਈ ਉਹ ਹੀ ਨਹੀਂ ਪਹੁੰਚ ਸਕਦੀ ਇੱਥੋਂ ਤੱਕ, ਹੋਰ ਦੱਸੋ।
ਟਾਈਮ ਨਹੀਂ, ਬੇਸਿਕ ਚੀਜ਼ਾਂ ਨਹੀਂ ਠੀਕ ਹੈਗੀਆਂ ਤੇ ਕਿਸ ਤਰ੍ਹਾਂ ਹੋ ਗਿਆ?
ਤੇ ਬਾਕੀ ਇਹਨਾਂ ਨੇ ਆਪਣੇ ਵੱਲੋਂ ਪੂਰਾ ਜਿੰਨਾ ਜੋ ਆਏ ਆ, ਤਾਂ ਤੋਂ ਦਸਾਂ ਮਿੰਟਾਂ ਬਾਅਦ, ਪੰਦਰਾਂ ਮਿੰਟ ਅੱਗ ਕਵਰ ਕਰ ਲਈ ਹੈ।
ਹੁਣ ਅੱਗ ਤੇ ਕਾਬੂ ਪੈ ਗਿਆ ਜੀ?
ਹਾਂ ਹਾਂ ਹਾਂ, ਹੁਣ ਠੀਕ ਹੈ।
ਹਾਂਜੀ ਹਾਂਜੀ ਜੀ, ਪੈ ਗਿਆ ਜੀ, ਅਸੀਂ ਸੰਤੁਸ਼ਟ ਹਾਂ ਜੀ।
ਠੀਕ।
ਨਹੀਂ, ਨਹੀਂ, ਥੋੜੀ ਪਿੱਛੇ ਕਰਾ ਪੈਪ ਉਧਰੋਂ।
ਆ ਗਿਆ, ਆ ਗਿਆ, ਪਾਰ ਚੱਲਣ ਦੇ।
ਉਹ ਕੈਂਤੀ ਲਿਆਂਦੀ ਓਏ, ਲਿਆ ਲਿਆ ਦਵਾ ਦਵਾ ਜੋਸ਼ਿਆ ਮੈਂ ਜਿਹੜਾ ਤੱਕ ਇੱਧਰ ਇੱਧਰ ਇੱਥੋਂ ਬਾਹਰ।
ਅ, ਸਰ ਮੇਰਾ ਨਾਮ ਮਨਦੀਪ ਸਿੰਘ ਹੈ, ਸੇਵਾ society volunteer of Seva Society Fire Brigade Dhab Basti Ram. ਸਾਨੂੰ ਸਵਾ ਕੁ ਦੋ ਵਜੇ ਇਤਲਾਹ ਮਿਲੀ ਹੈ ਕਿ ਪਵਨ ਨਗਰ ਪੰਦਰਾਂ ਨੰਬਰ ਗਲੀ ਦੇ ਵਿੱਚ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਔਨ the spot ਗੱਡੀਆਂ ਗੱਡੀਆਂ ਇੱਕ ਸੇਵਾ ਸੁਸਾਇਟੀ ਫਾਇਰ ਬ੍ਰਿਗੇਡ ਦੀ, ਇੱਕ ਕਾਰਪੋਰੇਸ਼ਨ ਦੀ ਗੱਡੀ ਆਈ ਹੈ। ਮੌਕੇ 'ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ, ਬਟ ਸਾਨੂੰ ਪ੍ਰੋਬਲਮ ਉਹੀ ਆਉਂਦੀ ਹੈ ਜੋ ਹਰ ਵਾਰ ਆਉਂਦੀ ਹੈ ਕਿ ਗ- ਬਾਜ਼ਾਰ ਛੋਟੇ ਆ, ਤਾਰਾਂ ਹੈਗੀਆਂ, ਉਹਦੇ ਕਰਕੇ ਗੱਡੀ ਨੂੰ ਆਉਣ ਨੂੰ ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਅੱਜ ਕੱਲ੍ਹ ਟ੍ਰੈਫਿਕ ਤੁਹਾਨੂੰ ਪਤਾ ਕਿੰਨੀ ਹੈ ਸ਼ਹਿਰ ਦੇ ਵਿੱਚ, ਅਤੇ ਅਸੀਂ ਗੋਲਡਨ ਟੈਂਪਲ ਦਰਬਾਰ ਸਾਹਿਬ ਦੇ ਕੋਲੋਂ ਆਉਣਾ ਆਉਣਾ ਹੁੰਦਾ ਤਾਂ ਟਾਈਮ ਲੱਗਦਾ ਆ ਥੋੜ੍ਹਾ ਜਿਹਾ।
ਲੋਕਾਂ ਵੱਲੋਂ ਕਿਹਾ ਕਿ ਦੋ ਤੋਂ ਢਾਈ ਘੰਟੇ ਬਾਅਦ ਫਾਇਰ ਬ੍ਰਿਗੇਡ।
ਸਰ, ਸਾਨੂੰ ਸਵਾ ਦੋ ਵਜੇ ਇਤਲਾਹ ਆਈ ਆ, ਵੀਹ ਮਿੰਟ ਦੇ ਵਿੱਚ ਔਨ the spot ਗੱਡੀ ਇੱਥੇ ਪਹੁੰਚੀ ਹੈ। ਟਾਈਮ ਤਾਂ ਅਸੀਂ ਨੋਟ ਕਰ ਸਕਦੇ ਜੇ ਫਿਰ।
ਸਰ, ਹੁਣ ਅੱਗ ਤੇ ਕਾਬੂ ਪਾਇਆ ਗਿਆ ਜੀ?
ਅੱਗ ਦੇ ਉੱਤੇ ਸੌ ਪਰਸੈਂਟ ਕੰਟਰੋਲ ਹੈਗਾ।
ਸਰ, ਕੁਝ ਪਤਾ ਲੱਗਾ ਕਿਸ ਤਰ੍ਹਾਂ ਅੱਗ ਲੱਗੀ, ਕੋਈ ਕਾਰਨ?
ਇਹ ਨਹੀਂ ਪਤਾ ਸਰ ਅਜੇ।
ਅਜੇ ਕੁਮਾਰ।
ਕਿੱਥੇ ਦੇ ਰਹਿਣ ਵਾਲੇ, ਕਿੱਥੇ ਅੱਗ ਲੱਗੀ?
ਇਹ ਗਲੀ ਆ, ਦੋ ਮਕਾਨ ਛੱਡ ਕੇ।
ਹਾਂਜੀ, ਕੀ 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 ਗੱਲ ਕੀ ਹੋਈ ਭਾਈ ਇਹ?
ਭਾਜੀ, ਸਾਨੂੰ ਆਪਣਾ ਮੈਂ ਚੱਲਿਆ ਸੀ ਆਪਣਾ ਮਿਸ਼ਨ ਲਾ ਕੇ ਬਾਜ਼ਾਰ ਸਕੂਟਰ ਤੇ, ਸਾਨੂੰ ਆਵਾਜ਼ ਪਈ ਆ, ਸਾਨੂੰ ਆਂਟੀ ਨੇ ਆਵਾਜ਼ ਮਾਰੀ ਸਾਡੇ ਸਾਹਮਣੇ ਨੇ ਕਿ ਉਹਨਾਂ ਘਰ ਅੱਗ ਲੱਗੀ। ਅਸੀਂ ਭੱਜੇ ਆਏ, ਮੈਂ, ਮੇਰਾ ਲੜਕਾ, ਪੰਜ ਸੱਤ ਜਣੇ, ਸਾਰੇ ਗਲੀ ਦੇ ਬੰਦੇ ਇਕੱਠੇ ਹੋ ਕੇ ਕੋਠੇ ਗਏ ਆ। ਲੇਕਿਨ ਅੱਗ ਚਿਮਨੀ ਨੂੰ ਚਾਲੂ ਹੋਈ ਸੀ, ਲੇਕਿਨ ਅਸੀਂ ਜਾ ਕੇ ਸਿਲੰਡਰ ਕੱਢੇ ਨੇ, ਜੋ ਵੀ ਆਪਣੇ ਕੋਲ ਹੋ ਸਕਿਆ। ਅਸੀਂ ਪੁੱਛਿਆ ਬੱਚੇ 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 ਕੋਈ ਨਹੀਂ ਸੀ ਅੰਦਰ ਹੈਗੇ ਕਹਿੰਦੇ। ਵੈਸੇ ਇਹਨਾਂ ਘਰ ਟਿਊਸ਼ਨ ਪੜ੍ਹਨ ਵੀ ਆਉਂਦੇ ਬੱਚੇ, ਲੇਕਿਨ ਬੱਚੇ ਕੋਈ ਨਹੀਂ ਹੈਗੇ ਜੀ। ਚਲੋ ਘਰ ਦੇ ਹੀ ਆਪਣੇ ਦੋ ਤਿੰਨ ਜੀ ਹੈਗੇ ਸੀ, ਉਹ ਥੱਲੇ ਆ ਗਏ ਨੇ, ਲੇਕਿਨ ਸਭ ਕੋਠੇ ਗਏ ਨੇ। ਪਾਣੀ ਪਾਉਂਦੇ ਨੇ ਆ ਮੈਂ ਹਰ ਕੇ ਐਂਡ ਮੇਨ ਸੁੱਚ ਬੰਦ ਕੀਤਾ ਕਿ ਕੋਈ ਅੱਗ ਹੋਰ ਨਾ ਫੈਲ ਜਾਏ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ, ਕਿੱਦਾਂ ਲੱਗੀ?
ਭਾਜੀ, ਇਹ ਨਹੀਂ ਪਤਾ ਲੱਗਾ ਕਾਰਨ।
ਠੀਕ, ਓਕੇ।
ਮੈਂ ਅਰੁਣ ਵਿਆਸ, ਇੱਥੇ ਪੰਦਰਾਂ ਪੰਦਰਾਂ ਨੰਬਰ ਗਲੀ ਦੀ, ਪਵਨ ਨਗਰ, ਇੱਥੋਂ ਦਾ ਰਹਿਣ ਵਾਲਾ।
ਹਾਂਜੀ।
ਤੇ ਮੈਂ ਤੇ ਘਰ ਉਸ ਟਾਈਮ ਹੈਗਾ ਨਹੀਂ ਸੀ, ਗਿਆ ਸੀ ਮੈਂ ਕੀਰਤਨ ਵੀ ਕਰਦਾ ਨਾ, ਤੇ ਮੈਂ ਕੀਰਤਨ ਤੇ ਗਿਆ ਸੀ ਤੇ ਬਾਅਦ 'ਚ ਫੋਨ ਆਇਆ ਕਿ ਇੱਥੇ ਘਰ ਅੱਗ ਲੱਗ ਗਈ ਹੈ। ਇਹ ਮੈਨੂੰ ਪਤਾ ਲੱਗਿਆ ਚਿਮਨੀ ਦੇ ਥਰੂ ਹੀ ਲੱਗੀ ਨਾ।
ਚਿਮਨੀ ਸ਼ੁਰੂ।
ਇਹ ਜਿਹੜੀ ਚਿਮਨੀ ਜਿਹੜੀ ਹੈਗੀ ਹੈ, ਚਿਮਨੀ ਦੇ ਵਿੱਚੋਂ ਸਪਾਰਕ ਹੋਈ।
ਇਹ ਚਿਮਨੀ ਜਿਹੜੀ ਰਸੋਈ ਵਾਲੀ ਚਿਮਨੀ ਹੁੰਦੀ?
ਰਸੋਈ ਦੀ ਚਿਮਨੀ ਨਹੀਂ ਹੁੰਦੀ ਜਿਹੜੀ ਗੈਸ ਭੇਜੇ, ਉਹਦੇ ਉਹਦੇ ਥਰੂ ਹੀ ਕੁਛ ਹੋਇਆ, ਉੱਥੋਂ ਹੀ ਕੰਮ ਸ਼ੁਰੂ ਹੋਇਆ।
ਹਾਂ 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 ਹਾਂ।
ਤੇ ਘਰ ਦੇ ਬੰਦੇ ਦਸ ਜਿੰਨਾਂ ਦੇ ਜਾਂਦੇ ਘਰ ਦੇ ਬੰਦੇ ਆਏ, ਉਹਨਾਂ ਦੇ ਕੰਮ ਤੇ ਗਿਆ ਸੀ ਇੱਕਦਮ ਹੀ।
ਮੈਂ ਸੜਾ ਕਰਕੇ ਸੁਆਹ ਹੋ ਗਿਆ ਘਰ।
ਹਾਂ,
ਕਿੰਨ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪਤਾ ਨਹੀਂ ਤੇ ਦੇਖਾਂ ਕੀ ਹੈਗਾ ਇੱਥੇ ਤਾਂ ਕੁਛ ਨਹੀਂ ਬਚਿਆ, ਕੁਛ ਨਹੀਂ ਪੱਲਾ ਪੋਰਸ਼ਨ ਤੇ।
ਮੇਨ ਚਿਮਨੀ ਤੇ ਅੱਗ ਲੱਗਣ ਦਾ ਤੁਹਾਡੇ ਕਹਿਣ ਦਾ ਮਤਲਬ?
ਹਾਂ, ਚਿਮਨੀ ਤੋਂ
ਘਰ ਵਿੱਚ ਕਿੰਨੇ ਜੀ ਸੀ ਜਦੋਂ ਅੱਗ ਲੱਗੀ ਹੈ?
ਘਰ ਵਿੱਚ ਤਿੰਨ ਮੈਂਬਰ ਹੈਗੇ ਸੀ।
ਬੱਚੇ ਹੈਗੇ ਸੀ?
ਹਾਂ, ਇੱਕ ਬੱਚਾ ਸੀ,
ਠੀਕ ਹੈ ਜੀ, ਬੱਚੇ ਸੀ।
ਤੇ ਮ- ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਕਿੰਨੀ ਦੇਰ?
ਦੋ ਮੈਂ ਦੋ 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 ਲੇਡੀਜ਼। ਫਾਇਰ ਕਿੰਨੀ ਦੇਰ ਬਾਅਦ ਆਇਆ? ਦਾ- ਇਹ ਨਾਲ ਹੀ ਸੀ, ਇੱਧਰ ਆਇਆ।
ਦੋ ਢਾਈ ਘੰਟੇ ਬਾਅਦ ਹੀ ਆਏ। ਉਹਨਾਂ ਨੂੰ ਪ੍ਰੋਬਲਮ ਪਈ।
ਦੋ।